ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਲੋਕ ਸਭਾ ਚੋਣਾਂ ਨੂੰ ਲੈ ਕੇ Punjab ਦੇ ਵਿੱਚ ਸਿਆਸੀ ਅਖਾੜਾ ਭਖਿਆ ਨਜ਼ਰ ਆ ਰਿਹਾ ਹੈ। ਗੱਲ ਕਰੀਏ ਗੁਰੂ ਨਗਰੀ Amritsar ਦੀ, ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਇੱਕ ਦੂਸਰੇ ਉੱਤੇ ਦੂਸ਼ਣਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਹਨ ਕਿਤੇ ਨਾ ਕਿਤੇ ਅਤੇ ਗਰੰਟੀਆਂ ਵੀ ਪੇਸ਼ ਕੀਤੀਆਂ ਜਾ ਰਹੀਆਂ ਹਨ। ਗੱਲ ਕਰੀਏ ਭਾਜਪਾ ਦੀ, ਜਿੱਥੇ ਪਿੰਡਾਂ ਦੇ ਵਿੱਚ ਭਾਜਪਾ ਦਾ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ ਅਤੇ ਕਿਤੇ ਨਾ ਕਿਤੇ ਭਾਜਪਾ ਦੇ ਲੀਡਰ ਜਿਹੜੇ ਹਨ ਉਹ ਆਪਣੀਆਂ ਗਰੰਟੀਆਂ ਪੇਸ਼ ਕਰਦੇ ਹੋਏ ਨਵਾਂ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਗੱਲ ਕਰੀਏ Taranjit Singh Sandhu ਦੀ Sandhu ਦੀ ਜਿਹੜੇ ਕਿ Amritsar ਤੋਂ ਉਮੀਦਵਾਰ ਹਨ ਲੋਕ ਸਭਾ ਦੇ ਭਾਜਪਾ ਵੱਲੋਂ, ਉਹਨਾਂ ਵੱਲੋਂ ਅੱਜ ਪ੍ਰੈਸ ਮਿਲਣੀ ਦੌਰਾਨ ਆਓ ਗੱਲਬਾਤ ਸਾਂਝੀ ਕੀਤੀ ਜਾਣੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਨ ਕੀ ਨਵਾਂ ਬਦਲਾਵ ਲੈ ਕੇ ਆਏ ਹਨ।
Industry ਦੀ ਅਸਿਸਟੈਂਸ ਕਰੇਗੀ ਅਮਰੀਕਨ Industry, ਤੇ ਅਸੀਂ Make In India 'ਚ ਇੱਥੇ ਬਣਾਵਾਂਗੇ। ਤੀਸਰੀ ਗੱਲ, ਇਹ ਬੱਚਿਆਂ ਨੂੰ ਵੋਕੇਸ਼ਨਲ Training ਵੀ ਦਿੱਤੀ ਜਾਵੇਗੀ ਕਿ ਆਪਣੇ ਪੈਰਾਂ ਤੇ ਉਹ ਖੜੇ ਹੋਣ ਜੋਗੇ ਹੋਣ। ਆ ਜਿਹੜਾ ਸਟਾਰਟਅਪ ਦਾ ਮੈਂ ਦੱਸਿਆ, ਨੌਕਰੀਆਂ ਤੇ ਇੱਕ ਚੀਜ਼ ਆ, ਬੱਚਿਆਂ ਨੂੰ Startups ਵੀ ਵੀ ਅਸਿਸਟੈਂਸ ਦਿੱਤੀ ਜਾਏਗੀ, ਉਹਨਾਂ ਨੂੰ ਨੌਕਰੀਆਂ ਲੱਗਣਗੀਆਂ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਇਹਦੇ 'ਚ ਲੱਗੇਗੀ। ਦੇਖੋ, ਬੱਚਾ ਜਦੋਂ ਸਕਸੈਸਫੁਲ ਹੁੰਦਾ ਆ, ਉਹ ਆਪਣੇ ਪਰਿਵਾਰ, ਉਹਦੀ ਫੈਮਿਲੀ 'ਚ ਇੱਕ ਤਾਕਤ ਆਉਂਦੀ ਆ। ਮੈਂ ਬੇਸਿਕਲੀ ਆਹ ਚੀਜ਼ਾਂ ਤੁਹਾਨੂੰ ਸ਼ੇਅਰ ਕਰਨੀਆਂ ਸੀ। ਕਈ ਹੋਰ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਸਵਾਲ ਜਵਾਬ ਹੁੰਦਾ ਆਪਾਂ ਉਹ ਵੀ ਕਰਾਂਗੇ, ਲੇਕਿਨ ਇਹ ਵੀ ਲੋਕਾਂ ਤੱਕ ਪਹੁੰਚਾਇਓ। ਔਰ ਖਾਸ ਤੌਰ ਤੇ ਜਿਹੜਾ ਸਟਾਰਟਅਪ ਦਾ ਇਨੀਸ਼ੀਏਟਿਵ ਹੋਇਆ ਆ, ਉਹ ਸਾਡੇ ਬੱਚਿਆਂ ਤੇ ਭੈਣਾਂ ਨੂੰ ਉਹਦਾ ਪੂਰਾ ਫਾਇਦਾ ਮਿਲਣਾ ਚਾਹੀਦਾ। ਤੇ ਇਹ ਇਨੀਸ਼ੀਏਟਿਵ ਸਾਡੇ ਭਾਈਚਾਰੇ ਨੇ ਉੱਥੇ ਕੀਤਾ ਆ ਤੇ ਇਹ ਇਰਰਿਸਪੈਕਟਿਵ ਆ। ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਿਹਾ ਸੀ ਕਿ ਮੈਂ ਇੱਥੇ ਸੇਵਾ ਕਰਨ ਆਇਆ, ਉਹੀ ਸੇਵਾ ਜਿਹੜੀ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਮਾਝੇ ਲਈ ਕੀਤੀ ਆ, ਤੇ ਉਹੀ ਸੇਵਾ ਜਿਹੜੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਡਾਕਟਰ ਜਗਜੀਤ ਕੌਰ ਸੰਧੂ ਨੇ ਕੀਤੀ ਆ। ਔਰ ਮੈਂ ਵੀ ਵਾਪਸ ਆਪਣੇ ਘਰ Amritsar ਆਇਆ ਤੇ ਮੇਰੀ ਵੀ ਡਿਟਰਮੀਨੇਸ਼ਨ ਹੈ, ਉਹ ਜ਼ਰੂਰ ਕਰਨੀ ਆ। ਦੋ ਤਿੰਨ ਛੋਟੀਆਂ ਹੋਰ ਚੀਜ਼ਾਂ ਸੀਗੀਆਂ। ਦੇਖੋ, ਏਮਸ ਸੈਂਟਰਲ ਯੂਨੀਵਰਸਿਟੀ ਇੱਥੋਂ ਗਈ ਤੇ ਸਾਡੇ ਐਮਪੀ ਸਾਹਿਬ ਸੁੱਤੇ ਸੀਗੇ, ਉਹ ਵਾਪਸ ਆਪਾਂ ਇੱਥੇ ਲੈ ਕੇ ਆਉਣੀ ਆ।
ਸਾਡੇ ਇੱਥੇ ਆਈ I T ਵੀ ਖੁਲਾਣੀ ਆ। ਸਾਡੇ ਬੱਚਿਆਂ ਨੂੰ, Amritsar ਦੇ ਬੱਚਿਆਂ ਨੂੰ ਆਪਾਂ ਸਹੀ ਐਜੂਕੇਸ਼ਨ, ਐਜੂਕੇਸ਼ਨ ਜਿਹੜੀ ਡਿਗਰੀ ਨਹੀਂ ਸਿਰਫ, ਸਕਿੱਲ ਵੀ ਆਵੇਗੀ, ਜੋ ਬਾਕੀ ਭਾਰਤ 'ਚ ਹੋ ਰਿਹਾ ਆਪਾਂ ਉਹਦੇ ਵੱਲ ਲੈ ਕੇ ਜਾਣਾ ਆ। ਐਸ ਈ ਜ਼ੈਡ ਆਪਣਾ I T hub, research centre ਆ, ਪੱਟੀ ਮੱਖੂ ਵਾਲਾ ਲਿੰਕ, ਇਹ ਤੁਹਾਨੂੰ ਸਾਰਾ ਪਤਾ ਆ। ਇਹ ਸਭ ਕੁਝ ਵੀ ਆਪਾਂ ਇੱਥੇ Amritsar ਕਰਵਾਉਣਾ ਆ। ਇਹ ਬੜੀ ਕਲੀਅਰ ਸੋਚ ਹੈ, ਬੜੀ ਕਲੀਅਰ ਡਿਟਰਮੀਨੇਸ਼ਨ ਹੈ। ਨਹੀਂ ਕਰਵਾਇਆ ਤੇ ਤੁਸੀਂ ਦੇਖੋ ਕਿਉਂ, ਮੈਂ ਤਾਂ ਗਾਂਹ ਦੀ ਗੱਲ ਕਰ ਰਿਹਾ। ਇਸ ਲਈ ਸੋਚ ਡਿਵੈਲਪਮੈਂਟ ਓਰੀਐਂਟਡ ਆ। Amritsar ਦੀ ਆਪਾਂ ਪ੍ਰਗਤੀ ਕਰਵਾਉਣੀ ਆ। ਇੱਕ ਛੋਟੀ ਜੀ ਹੋਰ ਤੁਹਾਨੂੰ ਚੀਜ਼ ਦੱਸਣੀ ਆ। ਤੁਹਾਨੂੰ ਯਾਦ ਹੈ ਕਨੈਕਟੀਵਿਟੀ ਦੀ ਮੈਂ ਗੱਲਾਂ ਕੀਤੀਆਂ, ਸਵਾਲ ਜਵਾਬ ਪੁੱਛੋਗੇ, ਬੜੇ ਕੰਕਰੀਟ ਆਈਡੀਆਜ਼ ਨੇ, ਇਹ ਹਵਾਈ ਗੱਲ ਨਹੀਂ ਆ। ਅਗਰ ਤੁ ਤੁਹਾਡੇ ਦੇਖੋ, ਤੁਸੀਂ ਵੀ ਅੰਮ੍ਰਿਤਸਰੀ ਹੋ ਮੇਰੇ ਨਾਲ, ਔਰ ਜਿਹੜਾ ਵੀ ਇੱਥੇ ਲੀਡਰ ਆ ਉਹਦਾ ਦਿਲੋਂ ਪਿਆਰ ਪਹਿਲਾਂ ਉੱਥੇ ਹੋਣਾ ਚਾਹੀਦਾ, ਉਹਦੇ ਬਾਅਦ ਜਿੰਨੀ ਮਿੱਟੀ ਸੁੱਟਣੀ ਆ ਸੁੱਟੋ, ਲੇਕਿਨ ਮੈਂ ਨਹੀਂ ਸੁੱਟਣੀ ਮਿੱਟੀ, ਮੈਂ ਕੰਕਰੀਟ ਗੱਲਾਂ ਦੀ ਗੱਲ ਕਰ ਰਿਹਾ। ਤੇ ਤੁਹਾਨੂੰ ਯਾਦ ਹੈ ਉਦੋਂ ਮੈਂ ਮੈਂਸ਼ਨ ਕੀਤਾ ਸੀਗਾ ਕਿ ਡਾਕਟਰ ਜੈਸ਼ੰਕਰ ਤੇ ਐਮਬੈਸਡਰ ਗਾਰਸਿਟੀ ਨੂੰ ਇੱਥੇ ਕੌਂਸਲੇਟ ਖੋਲ੍ਹਣ ਦੀ ਮੈਂ ਰਿਕੁਐਸਟ ਪੁੱਟ ਇਨ ਕੀਤੀ ਆ ਤੇ ਉਹ ਬਿਲਕੁਲ ਅੰਡਰ ਕੰਸੀਡਰੇਸ਼ਨ ਆ। ਇਲੈਕਸ਼ਨਾਂ ਖਤਮ ਹੋ ਜਾਣਗੀਆਂ ਤੇ ਤੁਸੀਂ ਦੇਖੋਗੇ ਉਹਦੇ ਰਿਜ਼ਲਟਸ ਵੀ। ਲੇਕਿਨ ਆਪਣੇ ਇੱਥੇ ਜਿੰਨੇ ਭਰਾ ਭੈਣ ਜਦੋਂ ਵੀਜ਼ਾ ਲੈਂਦੇ ਨੇ, ਵੀ ਐਫ ਐਸ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਆਪਣਾ ਸੈਂਟਰ Amritsar ਖੋਲ੍ਹੋ, ਤੇ ਉਹਨਾਂ ਨੇ ਮੈਨੂੰ ਹੁਣ ਅਸ਼ੋਰ ਕੀਤਾ ਆ ਕਿ ਇਲੈਕਸ਼ਨਾਂ ਤੋਂ ਬਾਅਦ ਅਸੀਂ ਪ੍ਰੋਸੈਸ ਸ਼ੁਰੂ ਕਰ ਦਿੱਤਾ ਆ ਤੇ ਉਹ ਸੈਂਟਰ Amritsar 'ਚ ਖੋਲ੍ਹਣਗੇ। ਉਹ ਸਿਰਫ ਅਮਰੀਕਨ ਵੀਜ਼ਿਆਂ ਕਰਕੇ ਨਹੀਂ, ਸਿਰਫ ਤੁਹਾਨੂੰ ਕਈ ਹੋਰ ਦੇਸ਼ਾਂ ਦੇ ਵੀਜ਼ੇ ਲੈਣ ਲਈ, ਆਪਣਾ ਥੰਬ ਇੰਪ੍ਰੈਸ਼ਨ ਦੇਣ ਲਈ ਮਦਦ ਹੋਏਗੀ।
ਤੁਸੀਂ ਡਰੱਗਸ ਦਾ ਮੁੱਦਾ ਚੁੱਕਿਆ ਹੈ, ਅਹ ਕਾਫੀ ਲੰਮੇ ਸਮੇਂ ਤੋਂ ਇਹ ਡਰੱਗਸ ਦਾ ਮੁੱਦਾ ਹੈਗਾ ਤੇ ਇਸ ਦੇ ਨਾਲ ਕਈ ਲੀਡਰਾਂ ਦੇ ਨਾਮ ਇਸ ਦੇ ਵਿੱਚ ਸ਼ਾਮਲ ਨੇ ਜਾਂ ਉਹ ਉੱਠਦੇ ਰਹਿੰਦੇ ਨੇ ਜਦੋਂ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ। ਕਿ ਜੇਕਰ ਤੁਹਾਡੀ ਸਰਕਾਰ ਕੇਂਦਰ ਦੇ ਵਿੱਚ ਦੁਬਾਰਾ ਬਣਦੀ ਹੈ ਜਾਂ ਤੁਸੀਂ ਐਮਪੀ ਬਣਦੇ ਹੋ, ਉਹਨਾਂ ਲੀਡਰਾਂ ਦੇ ਉੱਤੇ ਕੋਈ ਸ਼ਿਕੰਜਾ ਕੱਸਿਆ ਜਾਏਗਾ?
ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ ਐਨ ਆਈ ਏ ਦੀ ਇਨਵੈਸਟੀਗੇਸ਼ਨ ਤੇ ਨਾਰਕੋਟਿਕਸ ਬੋਰਡ ਐਕਟਿਵਲੀ, ਤੁਹਾਨੂੰ ਪਤਾ ਕਿ ਨਾਰਕੋਟਿਕਸ ਬੋਰਡ ਨੇ ਰੀਜਨਲ ਸੈਂਟਰ ਆਪਣਾ ਇੱਥੇ ਖੋਲ੍ਹਿਆ ਤੇ ਉਹ ਜਲਦੀ ਫੈਸਿਲਿਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ, ਉਹ ਐਨ ਆਈ ਏ ਦੀ ਇਨਵੈਸਟੀਗੇਸ਼ਨ ਨਾਲ ਹੋਏ ਆ। ਜਿਹੜੇ ਜਿਹੜੇ ਜਿੰਨਾ ਮਰਜ਼ੀ ਵੱਡਾ ਕੱਦ ਹੋਵੇ, ਦੇਖੋ ਇਹ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਕਰ ਰਹੇ ਆ। ਕੱਲ੍ਹ ਤੁਹਾਡਾ ਵੀ ਬੱਚਾ ਹੋ ਸਕਦਾ। ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ 'ਚ, ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ, ਆ ਕਈ ਕਾਲੋਨੀਜ਼ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅੱਥਰੂ ਦੇਖੋ ਜਾ ਕੇ ਕੀ ਕੀ ਇਫੈਕਟ ਹੋਇਆ। ਮੈਂ ਅੱਜ ਆਪਣੀ ਪਿੱਛੇ ਕਾਲੋਨੀ 'ਚ ਇੱਥੇ ਗਿਆ ਸੀ, ਨੌਸ਼ਹਿਰਾ ਪਿੰਡ 'ਚ ਵੀ ਦੇਖ ਲਓ, ਇੱਥੇ ਨਾਂ ਤਾਂ ਉਹਦਾ ਹੈਗਾ ਧੱਕਾ ਕਾਲੋਨੀ, ਮੈਂ ਅਵੋਇਡ ਕਰ ਰਿਹਾ ਸੀ ਲੈਣ ਲਈ, ਪਰ ਇੱਕ ਵਾਰੀ ਜਾ ਕੇ ਦੇਖਿਓ। ਸੀਵਰੇਜ ਦੀ ਤੇ ਪਾਣੀ ਦੀ ਤਾਂ ਅਲੱਗ ਸਮੱਸਿਆ ਆ, ਲੇਕਿਨ ਕਮ ਸੇ ਕਮ ਚਾਰ ਘਰ 'ਚ ਮੈਨੂੰ ਭੈਣਾਂ ਰੋਣ ਲੱਗ ਪਈਆਂ ਡਰੱਗਸ ਦੇ ਉੱਤੇ। ਤੇ ਇਹ ਬਿਲਕੁਲ ਮੈਂ ਵਾਅਦਾ ਕਰਦਾ ਹਾਂ ਕਿ ਇਹ ਜਿਹੜੀ ਆਪਾਂ ਜੰਗ ਡਰੱਗਸ ਤੇ ਛੱਡੀ ਆ, ਇਹ ਬਿਲਕੁਲ ਐਕਸ਼ਨ ਹੋਊਗਾ। ਔਰ ਇਹ ਵੀ ਤੁਹਾਨੂੰ ਪਤਾ ਆ ਕਿ ਮੋਦੀ ਸਾਹਿਬ ਇਹੋ ਜਿਹੀਆਂ ਚੀਜ਼ਾਂ 'ਚ ਨਹੀਂ ਬਖਸ਼ਦੇ।
Sandhu ਸਾਹਿਬ, ਇਹਨਾਂ ਦੇ ਤੇ ਐਮਐਲਏ ਅਫਸਰਾਂ ਦੇ ਅਫ- ਅਫਸਰਾਂ ਦੇ ਨਾਂ ਲੈ ਰਹੇ ਆ, ਦੋ ਅਫਸਰਾਂ ਦੇ ਨਾਂ ਲੈ ਰਹੇ ਆ ਕਿ ਦੋ ਅਫਸਰ ਤੋਂ ਸਿੱਧੇ ਇਨਵੋਲਵ, ਜਿਹੜਾ ਪ੍ਰੈਜ਼ੈਂਟ ਇੱਥੇ ਪੋਸਟਡ।
ਤੁਹਾਨੂੰ ਉਹਦੇ ਬਾਰੇ ਪਤਾ ਆ, ਸਾਹਮਣੇ ਹੀ ਲਏ ਨੇ ਉਹ ਸਾਰੀਆਂ ਚੀਜ਼ਾਂ। ਇਨਵੈਸਟੀਗੇਸ਼ਨ ਹੋਏਗੀ ਔਰ ਕਾਨੂੰਨ ਹੈਗੇ ਨੇ, ਔਰ ਕਾਨੂੰਨ ਦੇ ਧਾਰੇ 'ਚ ਰਹਿ ਕੇ ਮੈਂ ਐਮਪੀ ਬਣਿਆ ਤੇ ਮੈਂ ਸਰਟਨਲੀ ਉਹਦੇ ਪੁਸ਼ ਕਰਾਂਗਾ ਤੇ ਮੈਨੂੰ ਯਕੀਨ ਹੈ ਕਿ ਮੋਦੀ ਸਾਹਿਬ ਵੀ ਕਰਨਗੇ।
Sandhu ਸਾਹਿਬ, ਸਰ, ਡਰੱਗਸ ਤੇ ਕੋਈ ਮਾਮਲਾ ਹੈ ਸਰ, ਸਾਰੇ ਸਲਮ ਏਰੀਆ ਦੇ ਵਿੱਚ ਡਰੱਗਸ ਬੜੀ ਵਿਕਦੀ ਹੈ, ਪਰ ਲੋਕ ਕਹਿਣਾ ਚਾਹੁੰਦੇ ਆ ਪੁਲਿਸ ਨੂੰ। ਪੁਲਿਸ ਨੂੰ ਕਹਿਣ ਦੀ ਬਾਵਜੂਦ ਜਦੋਂ ਕੋਈ ਪੁਲਿਸ ਨੂੰ ਕਹਿਣ ਜਾਂਦਾ, ਕਿਉਂਕਿ ਉਹ ਤੇ ਗੈਂਗਸਟਰ ਜਾਂ ਅਹ, ਅਹ, ਸਾਰੇ ਹੀ ਬਦਮਾਸ਼ ਹੁੰਦੇ ਨੇ, ਉਹ ਲੋਕੀ ਡਰਦੇ, ਉਹਨਾਂ ਨੂੰ ਕਹਿੰਦੇ ਨਹੀਂ। ਪੁਲਿਸ ਵਾਲੇ ਕਹਿੰਦੇ ਸਾਨੂੰ ਕੋਈ ਤੁਹਾਡੇ ਵੱਲੋਂ ਕੋਈ ਇੱਕ ਇਹੋ ਇਹੋ ਜਿਹੀ ਸਿਚੁਏਸ਼ਨ ਹੋਏ ਕਿ ਜਿਹੜਾ ਇੱਕ ਬਾਕਸ ਲੱਗਿਆ ਜਾਏ ਬਿਨਾਂ ਨਾਮ ਤੋਂ ਦੀ ਉੱਥੇ ਉਹ ਆਪਣੇ ਬਾਹਰ, ਕਿਉਂਕਿ ਕਈ ਏਰੀਆ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿੱਥੇ ਲੋਕ ਸ਼ਰੇਆਮ ਅਹ, ਸੜਕਾਂ ਤੇ ਖਲੋ ਕੇ ਡਰੱਗਸ ਵੇਚਦੇ ਨੇ। ਕੀ ਇਹ ਤੁਸੀਂ ਕੰਮ ਕਰੋਗੇ?
ਬਿਲਕੁਲ ਕਰਾਂਗੇ, ਤੁਸੀਂ ਸ਼ੇਅਰ ਕਰੋ। ਤੇ ਮੈਂ ਤੁਹਾਨੂੰ ਤਦੇ ਹੀ ਕਿਹਾ ਕਿ ਬਹੁਤ ਹੋ ਗਿਆ। ਸੈਂਟਰਲ ਏਜੰਸੀਜ਼, ਬਾਕੀ ਦੇਖੋ ਆਈਪੀਐਸ ਅਫਸਰ ਜਦੋਂ ਵੀ ਚਾਰਜ ਲੈਂਦਾ, ਉਹ ਇੱਕ ਕਮਿਟਮੈਂਟ ਦਿੰਦਾ ਆ। ਅਗਰ ਉਹ ਕਮਿਟਮੈਂਟ ਪੂਰੀ ਨਹੀਂ ਹੋ ਰਹੀ ਤੇ ਸੈਂਟਰਲ ਲੀਡਰਸ਼ਿਪ ਇਹਦੇ 'ਚ ਤਕੜੀ ਕਾਰਵਾਈ ਕਰੂਗੀ। ਤੇ ਮੈਂ ਦੇਖੋ, ਹਾਂ, ਬਾਰ-ਬਾਰ ਲੋਕ ਆਪਣਾ ਕਹਿੰਦੇ ਜੀ ਅਸੀਂ ਤਾਂ ਬੜੇ ਜੁੜੇ ਹੋਏ ਆ, ਅਸੀਂ ਤਾਂ ਬੜੇ ਜੁੜੇ, ਪਰ ਕੀਤਾ ਕੀ? ਪਿਛਲੇ ਸੱਤ ਸਾਲ ਦੇ ਐਮਪੀ ਨੇ ਕੀ ਕੀਤਾ? ਦੇਖੋ, ਮੈਂ ਉਹਦੇ ਵੱਲ ਨੀ- ਮੈਂ ਇਹ ਨਹੀਂ ਕਹਿਣਾ, ਮੈਂ ਤੁਹਾਨੂੰ ਮੁੱਦੇ ਤੇ ਗੱਲ ਕੀਤੀ ਆ। ਪਿਛਲੇ ਜੋ ਹੋਇਆ ਉਹਦਾ ਜਵਾਬ ਜਿਹੜੇ ਬੈਠੇ ਨੇ ਉਹਨਾਂ ਨੂੰ ਪੁੱਛੋ। ਮੈਂ ਤਾਂ ਗਾਂਹ ਦੀ ਗੱਲ ਕਰਦਾ ਆ ਔਰ ਮੈਂ ਤੁਹਾਨੂੰ ਉਹਦੇ 'ਚ ਕਲੀਅਰਲੀ ਦੱਸਿਆ ਆ ਔਰ ਇਹ ਵੀ ਮੈਂ ਦੱਸਿਆ ਰੀਹੈਬਿਲਿਟੇਸ਼ਨ ਦਾ ਵੀ। ਤੁਸੀਂ ਸਿਰਫ ਇੱਕ ਚੀਜ਼ ਦਾ ਪੁੱਛਿਆ, ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦਾ ਵੀ ਦੱਸਿਆ ਕਿ ਦੋ ਦਵਾਈਆਂ ਜਿਹੜੀਆਂ ਅਮਰੀਕਾ 'ਚ ਸਕਸੈਸਫੁਲ ਹੋਈਆਂ ਨੇ, ਥੋੜੀ ਰਿਸਰਚ ਕਰੋ, ਇੱਕ ਟੀਕਾ, ਇੱਕ ਨੇਜ਼ਲ ਡ੍ਰੌਪਸ।
Sandhu ਸਾਹਿਬ, ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਅਹ, ਲੋਕ ਸਭਾ ਚੋਣ ਆਈ, ਉਦੋਂ ਰਾਹੁਲ ਗਾਂਧੀ ਹੋਣੀ Punjab ਆਏ ਸੀ। ਉਹਨਾਂ ਨੇ ਕਹਿ ਤਾ ਜੀ ਇੰਨੇ ਪਰਸੈਂਟ Punjab ਦੇ ਨੌਜਵਾਨ ਐਡਿਕਟਡ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਕੀਤਾ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਵੀ ਨਸ਼ੇ ਦਾ ਪੂਰਾ ਕਿਹਾ ਕਿ ਨ- Punjab ਦੇ ਵਿੱਚ ਇੰਨਾ ਨਸ਼ਾ, ਇੰਨਾ ਨਸ਼ਾ। ਹੁਣ ਤੁਸੀਂ ਇਹ ਗੱਲ ਉਠਾ ਰਹੇ ਹੋ, ਬਟ ਇਹਦਾ ਸੋਲਿਡ ਹੱਲ ਨਹੀਂ ਕੋਈ, ਕਿਉਂਕਿ ਇੱਕ ਤਾਂ ਸਰਹੱਦ ਪਾਰੋਂ ਆ ਰਿਹਾ ਤਾਰੋਂ ਪਾਰ ਨਸ਼ਾ, ਉੱਥੇ ਬੀਐਸਐਫ ਹੈ, ਸੈਂਟਰ ਦੀਆਂ ਏਜੰਸੀਆਂ ਉੱਥੇ ਐਕਟਿਵ ਨੇ। ਇਹ ਅਹ, ਜਿਹੜੀ ਅਹ, ਸਿਆਸੀ ਪਾਰਟੀਆਂ ਇਲੈਕਸ਼ਨ ਜਿਹੜੇ ਵਾਅਦੇ ਕਰ ਜਾਂਦੀਆਂ, ਬਟ ਨਸ਼ੇ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਹੈ। ਜਿੱਦਾਂ ਮੇਰੇ ਦੋਸਤ ਨੇ ਕਿਹਾ ਕਿ ਗਲੀਆਂ ਦੇ ਵਿੱਚ ਨਸ਼ਾ ਵਿਕਦਾ।
ਮੈਂ ਮੈਂ ਤੁਹਾਨੂੰ ਦੇਖੋ, ਮੈਂ ਕੰਕਰੀਟਲੀ ਵੀ ਗੱਲ ਕੀਤੀ, ਮੈਂ ਰੀਹੈਬਿਲਿਟੇਸ਼ਨ ਦੀ ਵੀ ਗੱਲ ਕੀਤੀ, ਮੈਂ ਤੁਹਾਨੂੰ Startups ਦਾ ਵੀ ਦੱਸਿਆ, ਮੈਂ ਤੁਹਾਨੂੰ ਇਹ ਵੀ, ਤੁਸੀਂ ਇਹ ਮੈਨੂੰ ਕਹੇ ਕਿ ਲੋਕੀ ਵਾਅਦਾ ਕਰਕੇ ਭੱਜ ਜਾਂਦੇ ਨੇ। ਮੈਂ ਤੇ ਤੁਹਾਨੂੰ ਦੱਸਿਆ ਕਿ ਦੇਖੋ, ਉਹਨਾਂ ਨੇ ਅਮਰੀਕਾ 'ਚ ਆਹ ਤਿੰਨ ਬਾਡੀਜ਼ ਨੇ ਜਿਹੜੇ ਇੱਥੇ Amritsar ਆਏ ਸੀ, ਵਾਅਦਾ ਕੀਤਾ, ਉਹਨਾਂ ਨੇ ਸੈਟਅਪ ਕੀਤਾ। ਤੁਸੀਂ ਦੇਖ ਲਓਗੇ, ਪ੍ਰੈਸ 'ਚ ਹੁਣ ਆ ਜਾਊਗਾ। ਹਾਂਜੀ, ਤੇ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਮੈਨੂੰ ਜਵਾਬ ਦੇਣ ਦਿਓ ਜਾਂ ਫਿਰ ਤੁਸੀਂ ਕਰ ਦਿਓ, ਹੈ ਨਾ। ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦੀ ਵੀ ਗਾਂਹ ਗੱਲ ਕੀਤੀ ਆ, ਜਿਹੜੀ ਕਾਰਵਾਈ ਕਰਨੀ ਆ। ਤੁਸੀਂ ਕਿਹਾ ਦੇਖੋ ਜੀ ਆਹ ਵਾਅਦੇ ਕਰਕੇ, ਆਹ ਵਾਅਦੇ ਕਰਕੇ। ਐਤਕਾਂ ਤਦੇ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਪਾਰਲੀਮੈਂਟ ਦੀ ਇਲੈਕਸ਼ਨ ਆ, ਮੋਦੀ ਸਾਹਿਬ ਦੀ ਅਪਰੋਚ ਤੁਹਾਨੂੰ ਪਤਾ ਆ, ਉਹ ਡਟ ਕੇ ਕਮ ਸੇ ਕਮ ਇਹ ਮੈਸੇਜ ਤੇ ਪਹੁੰਚਾਓ। ਮੈਂ ਤੇ ਜੋ ਅਮਰੀਕਾ 'ਚ ਵਾਅਦਾ ਕੀਤਾ ਸੀ ਉਹ ਇੰਪਲੀਮੈਂਟ ਕੀਤਾ ਹੈ, ਡਿਲੀਵਰੀ ਦੀ ਰੈਪੂਟੇਸ਼ਨ ਆ। ਤੇ ਤੁਹਾਡੀ ਗੱਲ ਬਿਲਕੁਲ ਸਹੀ ਆ, ਦੇਖੋ, ਲੇਕਿਨ ਸਫਰ ਕੌਣ ਕਰ ਰਿਹਾ? Amritsar ਦੇ ਲੋਕ ਕਰ ਰਹੇ ਨਾ। ਤੇ ਮੈਂ ਤਦੇ ਹੀ ਆ ਮੁੱਦਾ ਚੁੱਕਿਆ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਆ ਆ ਆ ਮੈਂ ਤੁਹਾਨੂੰ ਕੰਕਰੀਟਲੀ ਕਿਹਾ ਕੌਣ ਕੌਣ ਐਕਸ਼ਨ ਲਊਗਾ ਇਹਦੇ 'ਚ। ਦੇਖੋ, ਇਹਨਾਂ ਨੇ ਕਿਹਾ ਕਿ ਸ਼ੇਅਰ ਕਰਨਗੇ, ਮੈਂ ਵੀ ਤੁਹਾਨੂੰ ਕਹਿੰਦਾ ਚਲੋ ਤੁਸੀਂ ਕੌਨਫੀਡੈਂਸ਼ੀਅਲੀ ਸ਼ੇਅਰ ਕਰੋ, ਐਨ ਆਈ ਏ ਨਾਲ ਕਰ ਲਓ, ਇੱਥੇ ਨਾਰਕੋਟਿਕਸ ਬੋਰਡ ਆਪਣਾ ਦਫ਼ਤਰ ਖੋਲ੍ਹ ਰਿਹਾ, ਉਹਨਾਂ ਕਰ ਲਓ, ਮੇਰੇ ਥਰੂ ਕਰ ਲਓ, ਆਪਾਂ ਜਿੰਨੀ ਕਵਰ ਰੱਖ ਸਕਦੇ ਹਾਂ ਉਹਦੇ ਤੇ ਰੱਖਾਂਗੇ। ਲੇਕਿਨ ਹੁਣ ਟਾਈਮ ਆ ਗਿਆ, ਮੇਰੇ ਲਈ ਨਹੀਂ, ਇਹ ਆਪਣੇ ਭਰਾਵਾਂ ਭੈਣਾਂ ਲਈ ਸਾਨੂੰ ਐਕਸ਼ਨ ਲੈਣਾ ਪੈਣਾ ਆ। ਤੇ ਜਿਹੜੇ ਜਿਹੜੇ ਵੀ ਵਿੱਚ ਮਿਲੇ ਹੋਏ ਆ, ਦੇਖੋ, ਇਨਵੈਸਟੀਗੇਸ਼ਨ ਸੈਂਟਰਲ ਏਜੰਸੀ ਕਰਨਗੀਆਂ। ਔਰ ਐਤਕਾਂ ਜਿਹੜਾ ਤੁਸੀਂ ਬਾਰਡਰ ਦਾ ਕਿਹਾ, ਹੂੰ, ਦੇਖੋ, ਟੈਕਨੋਲੋਜੀ ਬਹੁਤ ਵੱਧ ਰਹੀ ਆ। ਤਦੇ ਮੈਂ ਬਾਰ-ਬਾਰ ਕਹਿੰਦਾ ਕਿ ਟੈਕਨੋਲੋਜੀ ਦਾ ਯੂਜ਼ ਕਰਨਾ ਚਾਹੀਦਾ। ਫੇਰ ਕਹਿੰਦੇ Sandhu ਸਾਹਿਬ ਤਾਂ ਹਵਾਈ ਗੱਲ ਕਰਦੇ ਆ। ਇਹ ਜਿਹੜੇ ਡਰੋਨ ਆਉਂਦੇ ਨੇ, ਇਹਨਾਂ ਦੀ ਸ਼ੂਟ ਡਾਊਨ ਦੀ ਵੀ ਟੈਕਨੋਲੋਜੀ ਆ ਗਈ ਆ। ਤੁਹਾਨੂੰ ਪਤਾ ਅਸੀਂ ਆਰਮਡ ਡਰੋਨਸ ਲੈ ਰਹੇ ਹਾਂ, ਕਿੱਥੇ ਖੜੇ ਹੋ ਕੇ ਕਿੱਥੇ। ਆਹ ਜਿਹੜਾ ਐਕਸ਼ਨ ਹੁਣ ਹੋਇਆ ਬਾਰਡਰ ਤੇ, ਇਹ ਨੈਸ਼ਨਲ ਏਜੰਸੀਜ਼ ਨੇ ਕੀਤਾ ਆ ਤੇ ਇਸ ਕਰਕੇ ਉਹ ਵੀ ਕਰਾਂਗੇ ਬਿਲਕੁਲ, ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ।
Sandhu ਸਾਹਿਬ, Sandhu ਸਾਹਿਬ, ਤੁਸੀਂ
ਹਾਂਜੀ। ਹਾਂਜੀ ਮਹਾਰਾਜ, ਦੱਸੋ।
Sir, uh, Ravinder Singh Rao and I contribute to B B C. This B J P has been claiming and they've been uh, actually uh, highlighting that they have complete given the Kartarpur corridor, which was much in demand. They also highlighted their uh, uh, funds they have given to the Punjab. They claim that they have scrapped the blacklist. So much, so so many uh, things B J P has been claiming uh, that they have given to Punjab and Punjabis. Despite this, uh, why B J P has been facing uh, some protest, uh, some of the villages uh, during elections particularly? And uh, yeah, yeah, you understand that. And uh, uh, where actually B J P went wrong? Uh, where is the trust deficit?
ਦੇਖੋ, ਤੁਸੀਂ ਕਿਹਾ ਕਲੇਮਿੰਗ, ਜਿਹੜੀ ਬਲੈਕ ਲਿਸਟਾਂ ਸੀਗੀਆਂ, ਉਹਦੇ 'ਚ ਤਾਂ ਮੈਂ ਇਨਵੋਲਵ ਸੀਗਾ ਅਮਰੀਕਾ 'ਚ ਤੇ ਮੈਨੂੰ ਪਤਾ ਆ। ਤੁਸੀਂ ਪਿਛਲੀ ਐਵਰੇਜ ਕੱਢ ਲਓ, ਕਾਂਗਰਸ ਸਰਕਾਰ ਤੇ ਕਿੰਨੀਆਂ ਬਲੈਕ ਲਿਸਟਾਂ ਬਣੀਆਂ ਤੇ ਦੋ ਹਜ਼ਾਰ ਚੌਦਾਂ ਤੋਂ ਕਿਤਨਾ ਉਹ ਸਬਟਰੈਕਟ ਹੋਈਆਂ। ਠੀਕ ਹੈ ਜੀ। ਸੋ ਉਹ ਤਾਂ ਕਲੇਮ ਬਿਲਕੁਲ ਨਹੀਂ ਹੈਗਾ। ਬਾਕੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ, ਉਹ ਵੀ ਤੁਹਾਡੇ ਸਾਹਮਣੇ ਆ। ਸਾਡੀ ਅਰਦਾਸ 'ਚ ਸੀਗਾ ਤੇ ਮੋਦੀ ਸਾਹਿਬ ਨੇ ਕੀ ਕੀਤਾ। ਬਾਕੀ ਦੇਖੋ, ਕ੍ਰੈਡਿਟ ਵਾਲੇ ਤੇ ਸਾਰੇ ਹੀ ਹੈਗੇ, ਹਰ ਚੀਜ਼ 'ਚ ਹਰ ਕੋਈ ਕ੍ਰੈਡਿਟ, ਉਹ ਚੰਗੀ ਗੱਲ ਹੈ, ਚਲੋ ਚੀਜ਼ ਹੋਣੀ ਚਾਹੀਦੀ ਆ, ਕ੍ਰੈਡਿਟ ਉਹਦੇ ਬਾਅਦ ਆਉਂਦਾ ਆ। ਹਾਂਜੀ, ਤੇ ਆਪਣੇ ਸਿੱਖ ਗੁਰੂਆਂ ਦਾ, ਸਾਡੀ ਹਿਸਟਰੀ ਦਾ, ਹਾਂਜੀ, ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ, ਵੀਰ ਬਾਲ ਦਿਵਸ ਦਾ, ਦੇਖੋ ਦੁਨੀਆ ਭਰ 'ਚ ਪਤਾ ਲੱਗਾ ਕਿ ਕਿਤਨਾ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ।
Veer Bal Divas.
ਫੋਰ ਫਰੰਟ 'ਚ ਸਾਡੀ ਸਟੋਰੀ ਸੀਗੀ। ਹਾਂਜੀ, ਉਹਦੇ ਬਾਅਦ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਵੀ ਹੋਰ ਤੁਸੀਂ ਮਾਮਲੇ ਲੈ ਲਓ, ਆਪਣਾ ਗੱਤਕਾ, ਨੈਸ਼ਨਲ ਗੇਮਸ ਦਿਖਾਇਆ ਗਿਆ। ਪਤਾ ਲੱਗਾ ਨਾ ਲੋਕਾਂ ਨੂੰ, ਦੇਖਿਆ ਸਾਰਿਆਂ ਨੇ ਲਾਈਵ ਟੈਲੀਵਿਜ਼ਨ 'ਚ। ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ National Institute of Indian Sikh Studies setup ਹੋਈ। ਆਪਣੇ ਗੁਰਬਾਣੀ ਦੀ ਟਰਾਂਸਲੇਸ਼ਨ ਦੀ ਇਨੀਸ਼ੀਏਸ਼ਨ ਯੂਨੈਸਕੋ ਲੈਂਗੁਏਜਸ ਉਹ ਕੀਤੀ ਗਈ। ਦੇਖੋ, ਐਗਜ਼ੈਂਪਸ਼ਨ ਜੀ ਐਸ ਟੀ ਦੀ। ਮੈਂ ਵੀ ਅਮਰੀਕਾ ਸੀਗਾ, ਇੱਕ ਸੌ ਪੰਜਾਹ ਐਂਟੀਕੁਇਟੀਜ਼ ਜਿਹੜੀਆਂ ਆਈਆਂ, ਜਿਹੜੀਆਂ ਸਿੱਖ ਕਲਚਰ ਨਾਲ ਰਿਲੇਟਡ ਸੀਗੀਆਂ, ਜਿਹਦੇ 'ਚ ਗੁਰੂ ਹਰਗੋਬਿੰਦ ਸਾਹਿਬ ਦੀ ਰੈਲਿਕ ਵੀ ਸੀਗੀ।
So my question was,
ਇਹ ਸਨ Taranjit Singh Sandhu, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ Punjab ਦੇ ਵਿੱਚ ਨਸ਼ੇ ਦਾ ਮੁੱਦਾ ਜਿਹੜਾ ਬਹੁਤ ਵੱਡਾ ਬਣਿਆ ਪਿਆ ਹੈ, ਨਸ਼ੇ ਨੂੰ ਰੋਕਣ ਵਾਸਤੇ ਉਹ ਕੀ ਨਵਾਂ ਕਰਨਗੇ ਅਤੇ ਜਿਹੜੀ ਭਾਜਪਾ ਸਰਕਾਰ ਕੇਂਦਰ ਵੱਲੋਂ ਕਿਹੜੀਆਂ ਗਰੰਟੀਆਂ ਉਹ ਲੈ ਕੇ ਆਏ ਹਨ। ਤੇ ਜਿਹੜਾ ਐਜੂਕੇਸ਼ਨ ਦੀ ਉਹਨਾਂ ਨੇ ਗੱਲ ਕੀਤੀ ਹੈ, ਹੈਲਥ ਦੀ ਗੱਲ ਕੀਤੀ ਕਿ Amritsar ਦੇ ਵਿੱਚ ਜਿਹੜੀ ਹੈਲਥ ਦੀ ਬਹੁਤ ਜ਼ਿਆਦਾ ਲੋੜ ਹੈ, ਵਿਕਾਸ ਦੀ ਵੀ ਉਹਨਾਂ ਨੇ ਗੱਲਬਾਤ ਕੀਤੀ। ਤੁਸੀਂ ਜੁੜਿਓ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.